ਜਿਹੜਾ ਵਾਟਰ ਵਰਕਸ ਦਾ ਪਾਣੀ ਆ, ਵਾਟਰ ਵਰਕਸ ਦਾ ਪਾਣੀ ਆ, ਜਿਹੜਾ ਕਿ ਸਿੱਧਾ ਕੈਂਸਰ ਦਾ ਰੂਪ ਕਦੋਂ ਵੀ ਮਰਜ਼ੀ ਧਾਰਨ ਕਰ ਸਕਦਾ, ਹੈਪੇਟਾਈਟਸ ਸੀ, ਕਾਲਾ ਪੀਲੀਆ, ਜਿਹੜੇ ਉਹ ਗੰਦੇ ਪਾਣੀ ਦੇ ਨਾਲ ਹੁੰਦਾ। ਪਾਣੀ ਨਾ ਤਾਂ ਪਸ਼ੂਆਂ ਦੇ ਪੀਣ ਯੋਗ ਆ, ਨਾ ਇਹ ਪਾਣੀ ਨੂੰ ਤੁਸੀਂ ਕੱਪੜੇ ਧੋਣ ਵਾਸਤੇ ਵਰਤ ਸਕਦੇ ਆ, ਨਾ ਭਾਂਡੇ ਧੋਣ ਵਾਸਤੇ ਵਰਤ ਸਕਦੇ ਆ। ਤੁਸੀਂ ਫਿਰ ਇਹ ਪਾਣੀ ਵਰਤਦੇ ਹੋ?
ਨਾ, ਅਸੀਂ ਨਹੀਂ ਵਰਤਦੇ ਇਹ ਪਾਣੀ। ਇਹ ਤਾਂ ਪਾਣੀ ਬਿਮਾਰੀ ਦਾ ਭਰ ਕੇ ਉੱਤੇ ਛੱਡ ਦਿੰਦੇ ਆ ਬਸ ਅਸੀਂ। ਅਸੀਂ ਪਾਣੀ ਗੁਆਂਢੀਆਂ ਤੋਂ ਲਿਆ ਕੇ ਵਰਤਦੇ ਆ।
ਪਾਣੀ ਦੀ ਹਾਲਤ ਹੈ ਬਿਲਕੁਲ ਮਹੀਨੇ ਤੋਂ ਬਹੁਤ ਭੈੜੇ, ਨਾ ਪੀ ਸਕਦੇ, ਨਾ ਨਹਾ ਸਕਦੇ, ਨਾ ਕੱਪੜੇ ਧੋ ਸਕਦੇ ਹਾਂ, ਨਾ ਮੈਂ ਕਿਸੇ ਦੇ ਘਰੋਂ ਪਾਣੀ ਲਿਆ ਸਕਦੀ ਹਾਂ।
ਇਹਦੇ ਹਾਲਾਤ ਵੇਖੋ ਤੁਸੀਂ, ਆਹ ਦੇਖੋ, ਇੱਥੇ ਜਿਹੜਾ ਮੁਸ਼ਕ ਮਾਰਦਾ ਗਾ, ਇੱਥੇ ਲੋਕ ਰਹਿੰਦੇ ਆ। ਦੇਖੋ ਕਿੰਨਾ ਜਿਹੜਾ ਬੁਰੇ ਹਾਲ ਹੋਏ ਪਏ ਆ, ਬਦਤਰ ਹਾਲਾਤ ਹੋਏ ਪਏ ਆ ਇੱਥੇ। ਦੇਖੋ ਤੁਸੀਂ, ਬੁਰਾ ਹਾਲ ਆ। ਜੱਗ ਸਾਹਿਬ ਵੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਇੱਥੇ ਖੜੇ ਆ ਹਲਕਾ ਬਾਘਾ ਪੁਰਾਣਾ ਦੇ ਸ਼ਹਿਰ ਬਾਘਾ ਪੁਰਾਣਾ ਦੇ ਵਿੱਚ ਲੋਕਲ ਖੜੇ ਆ, ਪਰ ਇਹ ਤਰਾਸਦੀ ਆ ਜਿਹੜੀ ਉਹ ਬਹੁਤ ਹੀ ਭਿਆਨਕ ਤਸਵੀਰ ਤੁਹਾਨੂੰ ਦਿਖਾਉਣੇ ਆ। ਤਸਵੀਰ ਇਹੋ ਜਿਹੀ ਆ ਕਿ ਦੋ ਚੀਜ਼ਾਂ ਜ਼ਰੂਰੀ ਹੁੰਦੀਆਂ ਜਦੋਂ ਬੰਦਾ ਸਵੇਰ ਉੱਠਦਾ, ਸਭ ਤੋਂ ਉੱਠ ਕੇ ਪਹਿਲਾਂ ਪਾਣੀ ਯੂਜ਼ ਕਰਦਾ, ਮੂੰਹ ਧੋਣਾ ਹੁੰਦਾ ਉਹਨੇ, ਪਾਣੀ ਪੀਣਾ ਹੁੰਦਾ, ਕੁਰਲੀ ਕਰਨੀ ਹੁੰਦੀ ਆ, ਉਹ ਪਾਣੀ ਯੂਜ਼ ਕਰਦਾ। ਪਰ ਪਾਣੀ ਇੱਥੇ ਜਿਹੜਾ ਤੁਹਾਨੂੰ ਹਾਲਾਤ ਦਿਖਾਉਣੇ ਆ, ਪਹਿਲਾਂ ਤਾਂ ਤੁਹਾਨੂੰ ਦਿਖਾਉਣੇ ਆ ਇਹ ਨਾਲੀ ਦੀ, ਤੁਹਾਨੂੰ ਬਾਅਦ 'ਚ ਹਾਲਾਤ ਦਿਖਾਵਾਂਗੇ, ਸੜਕ ਦਾ ਹਾਲਾਤ ਬਾਅਦ 'ਚ ਦਿਖਾਵਾਂਗੇ, ਪਹਿਲਾਂ ਤੁਹਾਨੂੰ ਪੀਣ ਵਾਲੇ ਪਾਣੀ ਦੇ ਹਾਲਾਤ ਦਿਖਾਉਣੇ ਆ। ਇੰਨੇ ਕਿ ਬੁਰੇ ਹਾਲਾਤ ਆ ਜਿਹੜੇ ਪਾਣੀ ਦੇ। ਮੈਂ ਕਿਹਾ ਉਹਨੂੰ ਕਹੂੰਗਾ ਕਹਿਣਾ ਕਿ ਪਾਣੀ ਦਿਖਾ ਦਿਓ। ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਵੇਖ ਰਹੇ ਹੋ Jagat Sewak ਦੇ ਉੱਤੇ ਕਿ ਅਸੀਂ ਜਾ ਕੇ ਜਿਹੜਾ ਬਾਲਟੀ ਭਰਾਂਗੇ ਪਾਣੀ ਦੀ। ਗੰਦਾ ਪਾਣੀ ਜਿਹੜਾ ਮੁਸ਼ਕ ਆ ਉਹ ਤਾਂ ਤੁਸੀਂ ਫੀਲ ਨਹੀਂ ਕਰ ਸਕਦੇ। ਜਿਹੜਾ ਪਾਣੀ ਜਦੋਂ ਆਉਂਦਾ ਤੇ ਉਹ ਚਲਾਇਓ ਇਹਨੂੰ। ਆ ਮੈਂ ਬਾਲਟੀ ਖਾਲੀ ਕਰ ਦਿੱਤੀ ਆ ਤੇ ਆਹ ਵੇਖੋ ਜਿਹੜਾ ਵਾਟਰ ਵਰਕਸ ਦਾ ਪਾਣੀ ਆ ਰਿਹਾ, ਵਾਟਰ ਵਰਕਸ ਦਾ ਜਿਹੜਾ ਪਾਣੀ ਆ ਰਿਹਾ, ਆਹ ਵੇਖੋ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਨੀਵਾਂ ਕਰਕੇ ਦਿਖਾਵੇ ਕਿੰਨਾ ਗੰਦਾ ਪਾਣੀ ਆ ਇਹ। ਤੇ ਜਿਹੜਾ ਪਾਣੀ ਜਿਹੜਾ ਮੁਸ਼ਕ ਜਿਹੜਾ ਆਉਣਾ ਸ਼ੁਰੂ ਹੋ ਗਿਆ ਤੇ ਜਿਹੜਾ ਝੱਗ ਬਣ ਜਾਂਦੀ ਇਹਦੀ, ਝੱਗ ਹਮੇਸ਼ਾ ਗੰਦੇ ਪਾਣੀ ਦੀ ਬਣਦੀ ਆ। ਵੇਖੋ, ਆਹ ਦੇਖੋ ਤੁਸੀਂ, ਜਿਹੜਾ ਵਾਟਰ ਵਰਕਸ ਦਾ ਪਾਣੀ ਆ, ਵਾਟਰ ਵਰਕਸ ਦਾ ਪਾਣੀ ਆ, ਜਿਹੜਾ ਕਿ ਸਿੱਧਾ ਕੈਂਸਰ ਦਾ ਰੂਪ ਕਦੋਂ ਵੀ ਮਰਜ਼ੀ ਧਾਰਨ ਕਰ ਸਕਦਾ, ਹੈਪੇਟਾਈਟਸ ਸੀ, ਕਾਲਾ ਪੀਲੀਆ, ਜਿਹੜੇ ਉਹ ਗੰਦੇ ਪਾਣੀ ਦੇ ਨਾਲ ਹੁੰਦਾ। ਆਹ ਦੇਖੋ ਤੁਸੀਂ ਕਿੰਨੀ ਝੱਗ ਬਣੀ ਆ, ਵੇਖੋ ਤੁਸੀਂ। ਹੁਣ ਗੱਲਬਾਤ ਕਰ ਦਾਂਗੇ ਉਹਨਾਂ ਪਰਿਵਾਰਾਂ ਦੇ ਨਾਲ। ਇਹ ਪਾਣੀ ਨਾ ਤਾਂ ਪਸ਼ੂਆਂ ਦੇ ਪੀਣ ਯੋਗ ਆ, ਨਾ ਇਹ ਪਾਣੀ ਨੂੰ ਤੁਸੀਂ ਕੱਪੜੇ ਧੋਣ ਵਾਸਤੇ ਵਰਤ ਸਕਦੇ ਆ, ਨਾ ਭਾਂਡੇ ਧੋਣ ਵਾਸਤੇ ਵਰਤ ਸਕਦੇ ਆ, ਨਾ ਇਹ ਜੇ ਵੈਸੇ ਵੀ ਇਹ ਪਾਣੀ ਪਿਆ ਰਿਹਾ, ਇਹਦੇ ਵਿੱਚ ਮੱਖੀ ਮੱਛਰ ਪੈਦਾ ਹੋਊਗਾ, ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਿਮਾਰੀਆਂ ਦਾ ਜਿਹੜਾ ਉਹ ਸਾਧਨ ਬਣ ਸਕਦਾ। ਗੱਲਬਾਤ ਕਰਦੇ ਆ। ਕਿਹਦਾ ਘਰ ਆ ਜੀ ਇਹ? ਇਹ ਕਿਹਨਾਂ ਦਾ ਘਰ? ਕੀ ਨਾਂ ਤੁਹਾਡਾ ਜੀ?
ਸੁਖਦੇਵ ਕੌਰ।
ਮਾਤਾ, ਕਿੰਨੇ ਦਿਨ ਹੋ ਗਏ ਪਾਣੀ ਨੂੰ ਆਏ ਆਉਂਦੇ ਨੂੰ?
ਇੱਕ ਮਹੀਨਾ ਹੋ ਗਿਆ ਜੀ।
ਤੁਸੀਂ ਫਿਰ ਇਹ ਪਾਣੀ ਵਰਤਦੇ ਹੋ?
ਨਾ, ਅਸੀਂ ਨਹੀਂ ਵਰਤਦੇ ਇਹ ਪਾਣੀ। ਇਹ ਤਾਂ ਪਾਣੀ ਬਿਮਾਰੀ ਦਾ ਭਰ ਕੇ ਉੱਤੇ ਛੱਡ ਦਿੰਦੇ ਆ ਬਸ ਅਸੀਂ। ਅਸੀਂ ਪਾਣੀ ਗੁਆਂਢੀਆਂ ਤੋਂ ਲਿਆ ਕੇ ਵਰਤਦੇ ਆ।
ਓਕੇ। ਬਜ਼ੁਰਗ ਮਾਤਾ, ਫਿਰ ਐਂ ਔਖਾ ਨਹੀਂ ਹੁੰਦਾ ਗਾ?
ਬਹੁਤ ਔਖਾ, ਮੇਰੀਆਂ ਤਾਂ ਲੱਤਾਂ ਦਾ, ਮੈਂ ਤੁਰਿਆ ਨਹੀਂ ਜਾਂਦਾ ਮੈਥੋਂ ਤਾਂ, ਗੱਲ ਸੱਚੀ ਆ।
ਜੀ।
ਹੋਰ।
ਤੇ ਤੁਸੀਂ ਦੱਸਿਆ ਨਹੀਂ ਕਿਸੇ ਨੂੰ? ਇੱਕ ਮਿੰਟ, ਹੋਰ ਗੱਲਬਾਤ ਕਰਦੇ ਆ। ਮਾਤਾ, ਕੀ ਨਾਂ ਤੁਹਾਡਾ?
ਮੇਰਾ ਨਸੀਬ ਕੌਰ, ਮੈਂ ਤਾਂ ਬਾਂਢੋਂ ਆਈ ਹੋਈ ਹਾਂ।
ਅੱਛਾ, ਠੀਕ ਹੈ।
ਅੱਛਾ ਠੀਕ, ਕੋਈ ਗੱਲ ਨਹੀਂ। ਅੱਛਾ, ਇਹ ਬਾਹਰੋਂ ਆਏ ਵੇ ਆ, ਗੱਲਬਾਤ ਹੋਰ ਕਰਦੇ ਆ। ਮਾਤਾ, ਕੀ ਨਾਂ ਤੁਹਾਡਾ?
ਪ੍ਰਿਤਪਾਲ ਕੌਰ।
ਮਾਤਾ, ਕਿੰਨੀ ਉਮਰ ਕਿੰਨੀ ਅੰਦਾਜ਼ਾ?
ਮੇਰੀ 80-85 ਦੀ।
ਪਾਣੀ ਦਾ ਇਹ ਹਾਲਾਤ ਆ?
ਪਾਣੀ ਦੀ ਹਾਲਤ ਹੈ ਬਿਲਕੁਲ ਮਹੀਨੇ ਤੋਂ ਬਹੁਤ ਭੈੜੇ, ਨਾ ਪੀ ਸਕਦੇ, ਨਾ ਨਹਾ ਸਕਦੇ, ਨਾ ਕੱਪੜੇ ਧੋ ਸਕਦੇ ਹਾਂ, ਨਾ ਮੈਂ ਕਿਸੇ ਦੇ ਘਰੋਂ ਪਾਣੀ ਲਿਆ ਸਕਦੀ ਹਾਂ। ਮੈਨੂੰ ਬਹੁਤ ਔਖਿਆਈ ਹੈ, ਸਾਰੇ ਏਰੀਆ ਬਹੁਤ ਦੁਖੀ ਹੈ ਪਾਣੀ ਤੋਂ ਬਿਨਾਂ।
ਜੀ।
ਹਾਂ, ਮੇਰੀ ਉਮਰ ਪਾਣੀ ਢੋਣ ਵਾਲੀ ਨਹੀਂ ਹੈ।
ਜੀ ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ। ਆਹ ਦੇਖੋ ਤੁਸੀਂ ਜਿਹੜੇ ਹਾਲਾਤ ਆ, ਤੁਹਾਨੂੰ ਅੱਗੇ ਮੈਂ ਦਿਖਾਉਣਾ, ਅੱਗੇ ਦਿਖਾਉਣਾ ਤੁਹਾਨੂੰ ਮੈਂ ਜਿਹੜੇ ਹਾਲਾਤ ਆ। ਇੱਕ ਇੱਥੇ ਹੋਰ ਸੀਗੇ, ਮੇਰੇ ਨਾਲ ਗੱਲਬਾਤ ਕਰ ਰਹੇ ਸੀ, ਉਹ ਗੱਲਬਾਤ ਕਰਦੇ ਸੀਗੇ। ਕੀ ਨਾਂ ਤੁਹਾਡਾ ਜੀ?
ਕਰਮਜੀਤ ਕੌਰ।
ਤੁਸੀਂ ਸ਼ਿਕਾਇਤ ਦਿੱਤੀ ਕਿਸੇ ਨੂੰ?
ਹਾਂ ਵੀਰੇ, ਸ਼ਿਕਾਇਤ ਕਰਕੇ ਆਏ ਆ। ਅੰਕਲ ਹੋਰੀ ਵੀ ਗਏ ਸੀ, ਇਹਨਾਂ ਦੇ ਬੱਚੇ ਗਏ ਸੀਗੇ।
ਅੱਛਾ ਜੀ।
ਤੇ ਪਰ ਗੱਲ ਨਹੀਂ ਸੁਣੀ ਕਿਸੇ ਨੇ।
ਕੀ ਕਹਿੰਦੇ, ਕੀ ਕਹਿੰਦੇ?
ਉਹ ਕਹਿੰਦੇ ਪਾਣੀ 3 ਦਿਨਾਂ 'ਚ ਹੱਲ ਹੋ ਜਾਊਗਾ ਤੇ ਹਾਲੇ ਤੱਕ ਹੋਇਆ ਨਹੀਂ, ਮਹੀਨਾ ਹੋ ਗਿਆ ਸਾਨੂੰ ਪਾਣੀ ਭਰਦਿਆਂ ਨੂੰ।
ਤੇ ਪਾਣੀ ਫਿਰ ਤੁਸੀਂ ਕੰਮ ਕਾਹਦੇ ਵਰਤਦੇ, ਵਰਤਦੇ ਕਾਹਨੂੰ ਪਾਣੀ?
ਪਾਣੀ ਵੀਰੇ ਵਰਤਦੇ ਨਹੀਂ ਗੇ, ਫਲੱਸ਼ ਵਾਸਤੇ ਭਰ ਲੈਂਦੇ, ਉਹਦੇ ਵਿੱਚ ਪਾ ਲੈਂਦੇ ਆ, ਬਾਕੀ ਸਾਰਾ ਅਸੀਂ ਗੁਆਂਢੀਆਂ ਘਰੋਂ ਲੈ ਕੇ ਆਉਂਦੇ ਆ। ਮਹੀਨਾ ਹੋ ਗਿਆ ਪਾਣੀ ਭਰਦਿਆਂ ਨੂੰ ਸਾਨੂੰ।
ਮਹੀਨਾ ਪਾਣੀ ਹੋ ਗਿਆ, ਠੀਕ ਹੈ ਜੀ।
ਹਾਂਜੀ। ਬਹੁਤ ਬੁਰਾ ਹਾਲ ਆ।
ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ ਜੀ?
ਸਰਜੀਤ ਸਿੰਘ ਜੀ।
ਕੀ ਮਸਲਾ ਕੀ ਹੈ ਜੀ ਇਹ ਪਾਣੀ ਦਾ, ਕਿ ਤੁਹਾਨੂੰ ਕੀ ਲੱਗਦਾ ਵੀ?
ਜੀ, ਜਦੋਂ ਵੀ ਟੁੱਲੂ ਪੰਪ ਚਲਾਈਦਾ, ਪਾਣੀ ਗੰਦਾ ਆਉਂਦਾ।
ਜੀ।
ਨਾਲੀਆਂ ਦਾ ਖਿੱਚਿਆ ਹੋਇਆ ਟੋਟਲੀ।
ਜੀ।
ਜਦੋਂ ਇੱਕ ਵਾਰੀ ਫੋਨ ਕੀਤਾ, ਕਹਿੰਦੇ ਅਸੀਂ ਠੀਕ ਕਰ ਰਹੇ ਹਾਂ।
ਜੀ।
ਤੁਹਾਡੇ ਜਿੰਨੇ ਵੀ ਅਸੀਂ ਕਨੈਕਸ਼ਨ ਆ, ਸਭ ਠੀਕ ਕਰ ਰਹੇ ਹਾਂ ਅਸੀਂ, ਹੌਲੀ ਹੌਲੀ ਠੀਕ ਹੋ ਜਾਊਗਾ।
ਜੀ।
ਸਾਨੂੰ ਹਫ਼ਤੇ ਤੋਂ ਉੱਤੇ ਹੋ ਗਿਆ, ਅਸੀਂ ਤਾਂ ਨਹਾਉਂਦੇ ਵੀ ਕਿਸੇ ਦੇ ਘਰੇ ਜਾ ਕੇ ਆ।
ਜੀ।
ਆਪਦੇ ਘਰੇ ਨਹਾ ਵੀ ਨਹੀਂ ਸਕਦੇ।
ਤੁਹਾਡੇ ਕੋਲ ਬੰਦੇ ਦਾ ਨੰਬਰ ਹੈਗਾ ਜਿਹੜਾ ਕਹਿੰਦਾ ਠੀਕ ਕਰ ਰਹੇ ਆ, ਹੈਗਾ ਤੁਹਾਡੇ ਕੋਲ?
ਨਿਕਲ ਗਿਆ ਹੋਊਗਾ, ਮੇਰਾ ਫੋਨ ਘਰੇ ਪਿਆ।
ਓਕੇ, ਠੀਕ ਹੈ ਜੀ। ਤੁਸੀਂ ਐਮਐਲਏ ਦੇ ਧਿਆਨ 'ਚ ਮਸਲਾ ਨਹੀਂ ਲਿਆਂਦਾ, ਐਮਸੀ ਦੇ ਧਿਆਨ 'ਚ ਮਸਲਾ ਨਹੀਂ ਲਿਆਂਦਾ?
ਐਮਐਲਏ ਨੂੰ ਫੋਨ ਡੇਲੀ ਲਾਉਂਦੇ ਆ ਜੀ, ਕੱਲ੍ਹ ਵੀ ਲਾਇਆ ਸੀਗਾ।
ਅੱਛਾ, ਠੀਕ ਹੈ। ਕੀ ਕਹਿੰਦੇ ਐਮਐਲਏ ਸਾਹਿਬ?
ਉਹ ਇੰਸਪੈਕਟਰ ਨੂੰ ਭੇਜ, ਕੱਲ੍ਹ ਵੀ ਇੰਸਪੈਕਟਰ ਆਇਆ ਸੀਗਾ, ਗੇੜਾ ਕੱਢ ਕੇ ਮੁੜ ਗਿਆ ਮੇਰੇ ਕੋਲੋਂ।
ਜੀ।
ਕੋਈ ਨਹੀਂ, ਹੌਲੀ ਹੌਲੀ ਨੁਕਸ ਲੱਭਾਂਗੇ ਤੇ ਕਰਾਂਗੇ, ਪਤਾ ਨਹੀਂ ਕਦੋਂ ਲੱਭਣਗੇ।
ਜੀ। ਤੁਸੀਂ ਇਹ ਜਿਹੜੇ ਹਾਲਾਤ ਆ, ਜਿਹੜੇ ਹਾਲਾਤ ਵੇਖੋ ਕਿੰਨੇ ਭਿਆਨਕ ਤਸਵੀਰਾਂ। ਮੈਂ ਜਿਵੇਂ ਪਹਿਲਾਂ ਹੱਸ ਕੇ ਹਟਿਆ ਕਿ ਜਿਹੜਾ ਪਾਣੀ ਆ, ਪਾਣੀ ਦੀ ਜਿਹੜੀ ਮਹੱਤਤਾ ਬਹੁਤ ਹੁੰਦੀ ਆ। ਸਵੇਰ ਜਦੋਂ ਉੱਠਦਾ ਬੰਦਾ, ਸਿਰਫ ਉਹਨੂੰ ਉੱਠਣ ਸਾਰ ਜਿਹੜੀ ਪਾਣੀ ਦੀ ਵਰਤੋਂ ਕਰਨੀ ਹੁੰਦੀ ਆ, ਪਰ ਉਹੀ ਜਿਹੜਾ ਪਾਣੀ ਉਹ ਨਾ ਪੀਣ ਯੋਗ ਆ, ਨਾ ਭਾਂਡੇ ਧੋਣ ਯੋਗ ਆ, ਨਾ ਕੱਪੜੇ ਧੋਣ ਯੋਗ ਆ। ਉਹ ਸਿਰਫ ਇੱਕ ਕਹਿੰਦੇ ਟਾਇਲਟ ਯੂਜ਼ ਕਰਨ ਵਾਸਤੇ ਪਾਣੀ ਆ ਜਿਹੜਾ ਟਾਇਲਟ ਦੇ ਵਿੱਚ ਉਹ ਕਹਿੰਦੇ ਪਾ ਦਿੰਦਾ ਤੇ ਬਸ ਓਕੇ ਆ ਜੀ। ਪਰ ਇੱਥੇ ਇੰਨੇ ਕੁ ਬੁਰੇ ਹਾਲਾਤ ਆ। ਤੁਹਾਨੂੰ ਦੱਸਦਾ ਇਹ ਜਿਹੜਾ ਏਰੀਆ, ਇਹ ਬਾਘਾ ਪੁਰਾਣਾ ਹਲਕੇ ਦਾ ਏਰੀਆ, ਜਿਹੜਾ ਕਿ ਮੰਡੀਰਾਂ ਰੋਡ ਵੱਜਦਾ ਇਹ ਮੰਡੀਰਾਂ ਰੋਡ। ਇੱਕ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ। ਇਹ ਦੇਖੋ ਇਧਰਲੇ ਪਾਸੇ ਆਪਣੇ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ। ਇਹ ਮੰਡੀਰਾਂ ਰੋਡ ਆ। ਮੰਡੀਰਾਂ ਰੋਡ ਦੇ ਉੱਤੋਂ ਆ ਕੇ ਇਹ ਮੋਗਾ ਰੋਡ ਦੇ ਉੱਪਰ ਆ ਕੇ ਜਿਹੜਾ ਇਹ ਸੜਕ ਚੜ੍ਹਦੀ ਆ, ਇਹਦੇ ਹਾਲਾਤ ਵੇਖੋ ਤੁਸੀਂ। ਆਹ ਦੇਖੋ, ਇੱਥੇ ਜਿਹੜਾ ਮੁਸ਼ਕ ਮਾਰਦਾ ਗਾ, ਇੱਥੇ ਲੋਕ ਰਹਿੰਦੇ ਆ। ਦੇਖੋ ਕਿੰਨਾ ਜਿਹੜਾ ਬੁਰੇ ਹਾਲ ਹੋਏ ਪਏ ਆ, ਬਦਤਰ ਹਾਲਾਤ ਹੋਏ ਪਏ ਆ ਇੱਥੇ। ਦੇਖੋ ਤੁਸੀਂ, ਬੁਰਾ ਹਾਲ ਆ। ਪਾਣੀ ਜਿਹੜਾ ਨਿਕਲ ਨਿਕਲ ਕੇ ਇੱਧਰਲੇ ਪਾਸੇ ਪਈ ਜਾਂਦਾ, ਬੰਨ੍ਹ ਮਾਰਤਾ ਕਿਉਂਕਿ ਇੱਧਰ ਪਾਥੀਆਂ ਵਗੈਰਾ ਖਰਾਬ ਹੁੰਦੀਆਂ ਹੋਣਗੀਆਂ। ਵੇਖੋ ਤੁਸੀਂ ਜਿਹੜਾ ਹਾਲਾਤ ਆ, ਜਿਹੜੇ ਨਰਕ ਭਰੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਰਹੇ ਆ ਇਸ ਟਾਈਮ ਦੇ ਜਿਹੜੇ ਇੱਥੋਂ ਦੇ ਵਸਨੀਕ ਆ, ਇੱਥੋਂ ਦੇ ਵਸਨੀਕ ਆ ਜਿਹੜੀ ਉਹ ਨਰਕ ਭਰੀ ਜਿਹੜੀ ਜ਼ਿੰਦਗੀ ਉਹ ਬਤੀਤ ਕਰ ਰਹੇ ਆ। ਨਾ ਇਹਨਾਂ ਦੇ ਕੋਲੇ ਪਾਣੀ ਪੀਣ ਵਾਸਤੇ ਆ, ਨਾ ਇਹਨਾਂ ਕੋਲੇ ਸੜਕ ਆ, ਨਾ ਇਹਨਾਂ ਕੋਲੇ ਨਾਲੀ ਆ। ਦੇਖੋ ਜਿਹੜੇ ਹਾਲਾਤ ਆ ਉਹ ਕਿੰਨੇ ਮਾੜੇ ਹੋਏ ਵੇ ਇਸ ਟਾਈਮ। ਉਹ ਕਹਿੰਦੇ ਵਾਰ-ਵਾਰ ਅਸੀਂ ਵਿਧਾਇਕ ਸਾਹਿਬ ਦੇ ਦਫ਼ਤਰ ਗਏ ਆ, ਵਿਧਾਇਕ ਸਾਹਿਬ ਗੱਲ ਸੁਣਦੇ ਆ, ਉਹ ਡਿਊਟੀ ਲਾਉਂਦੇ ਆ ਕਿਸੇ ਇੰਸਪੈਕਟਰ ਦੀ, ਇੰਸਪੈਕਟਰ ਆਉਂਦੇ ਆ, ਇੱਥੋਂ ਆ ਕੇ ਮੁੜ ਜਾਂਦੇ ਆ। ਕੌਣ ਇੰਸਪੈਕਟਰ ਆਉਂਦੇ ਆ ਇਹ ਨਹੀਂ ਕੋਈ ਪਤਾਗਾ। ਪਰ ਇਹ ਮਸਲਾ ਕਿਉਂ ਨਹੀਂ ਹੱਲ ਹੋ ਰਿਹਾ? ਕਿੰਨੇ ਦਿਨਾਂ 'ਚ ਹੱਲ ਹੋਊਗਾ? ਕਿਉਂ ਨਹੀਂ ਹੱਲ ਹੋਇਆ ਹੁਣ ਤੱਕ? ਹੱਲ ਹੋ ਜਾਣਾ ਚਾਹੀਦਾ ਸੀਗਾ। ਜਦੋਂ ਪਤਾ ਕਿ ਪਾਣੀ ਵੱਲੋਂ ਔਖੇ ਆ ਤੇ ਇਹ ਜਿਹੜਾ ਮਸਲਾ ਜਿਹੜਾ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਾ ਚਾਹੀਦਾ ਸੀ। ਅਸੀਂ ਗੱਲਬਾਤ ਵੀ ਕਰਾਂਗੇ, ਜਿਹੜਾ ਕਿ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਹੜੇ ਵਿਭਾਗ ਨਾਲ, ਜਿਹੜਾ ਸੈਨੀਟੇਸ਼ਨ ਵਿਭਾਗ ਦੇ ਅੰਡਰ ਆਉਂਦਾ, ਉਹ ਵਿਭਾਗ ਦਾ। ਉਹ ਕਹਿੰਦੇ ਬੰਦਾ ਆਉਂਦਾ, ਆ ਕੇ ਮੁੜ ਜਾਂਦਾ, ਆ ਕੇ ਆਉਂਦਾ, ਉਹ ਕਹਿੰਦੇ ਠੀਕ ਕਰ ਰਹੇ ਆ ਜੀ। ਠੀਕ ਆ ਜੀ, ਇਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰਾਓ। ਸਾਡੀ ਵਿਧਾਇਕ ਸਾਹਿਬ ਨੂੰ ਵੀ ਬੇਨਤੀ ਆ। ਇੱਕ ਵਾਰੀ ਵੇਖੋ ਤਸਵੀਰ, ਤੁਹਾਨੂੰ ਇੱਕ ਵਾਰੀ ਫੇਰ ਦਿਖਾਉਣਾ। ਇਹ ਲੱਗਦਾ ਕਿ ਬਾਘਾ ਪੁਰਾਣਾ ਹਲਕੇ ਦੀ ਤਸਵੀਰ ਆ, ਇਹ ਬਾਘਾ ਪੁਰਾਣਾ ਹਲਕੇ ਦੇ ਬਾਘਾ ਪੁਰਾਣਾ ਸ਼ਹਿਰ ਦੀ ਤਸਵੀਰ ਆ, ਜਿਹੜਾ ਬਾਘਾ ਪੁਰਾਣਾ ਨੂੰ ਸੁੰਦਰ ਕਰਨ ਵਾਸਤੇ ਸਾਰੀਆਂ ਪਾਰਟੀਆਂ ਨੇ ਡਿਊਟੀ ਦਾ ਜ਼ੋਰ ਲਾਇਆ ਵਾ। ਠੀਕ ਆ ਜੀ, ਜਿਹੜੀਆਂ ਪਹਿਲਾਂ ਸਰਕਾਰਾਂ ਨਿਕਲੀਆਂ ਉਹਨਾਂ ਨੇ ਵੀ ਜਿਹੜਾ ਇਹ ਜ਼ੋਰ ਲਾਇਆ ਗਿਆ ਕਿ ਜਿਹੜਾ ਅਸੀਂ ਇਹ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣਾ, ਸ਼ਹਿਰ ਨੂੰ ਵਧੀਆ ਬਣਾਉਣਾ। ਪਰ ਇੱਕ ਇਹ ਵੀ ਤਸਵੀਰ ਆ ਜਿਹੜੀ ਸ਼ਹਿਰ ਦੀ ਤਸਵੀਰ ਆ, ਜਿਹੜੀ ਤੁਹਾਨੂੰ ਅਸੀਂ ਦਿਖਾ ਰਹੇ ਆ। ਇੱਥੇ ਦੇਖੋ ਜਿਹੜੇ ਕਿ ਇੱਥੇ ਸਮੱਸਿਆ ਨਾਲ ਘਿਰਿਆ ਵਾ ਇਹ ਰੋਡ, ਇਹ ਸਮੱਸਿਆ ਨਾਲ ਘਿਰਿਆ ਵਾ। ਇਦੋਂ ਅੱਗੇ ਜਾ ਕੇ ਕਹਿੰਦੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਬਹੁਤ ਬੁਰੇ ਹਾਲਾਤ ਆ। ਪਰ ਫਿਲਹਾਲ ਜਿਹੜਾ ਇਹ ਸਮੱਸਿਆ ਜਿਹੜੀ ਇਹ ਪਾਣੀ ਦੀ ਸਮੱਸਿਆ। ਹੋਰ ਕੀ ਗੱਲਬਾਤ ਕਰਨਾ ਚਾਹੁੰਦਾ?
ਉਹਦੇ ਵਿੱਚ ਨਾ ਰੈਸਟੋਰੈਂਟ ਦੇ ਵਿੱਚ ਮੋਟਰ ਲੱਗੀ ਹੋਈ ਆ। ਜਿੰਨਾ ਚਿਰ ਕਿ ਸਪਲਾਈ ਸਾਫ਼ ਨਹੀਂ ਹੁੰਦੀ, ਓਨਾ ਚਿਰ ਇਹਨਾਂ ਨੂੰ ਉੱਥੋਂ ਪਾਣੀ ਦਿੱਤਾ ਜਾਵੇ। ਠੀਕ ਹੈ ਜੀ। ਹਾਂਜੀ, ਉੱਥੇ ਮੋਟਰ ਲੱਗੀ ਹੋਈ ਆ। ਹਾਂਜੀ ਹਾਂਜੀ, ਇਹ ਪਾਣੀ ਭਰਨ ਵਿਚਾਰੇ ਗਰੀਬ ਹਨਾ ਤਬਕਾ ਸਾਰੇ।
ਧਰਮਸ਼ਾਲਾ ਬਣੀ?
ਹਾਂ, ਇਹ ਨਹੀਂ, ਰੈਸਟੋਰੈਂਟ ਆ, ਛੋਟਾ ਰੈਸਟੋਰੈਂਟ ਬਣਿਆ।
ਜੇ ਕਿਉਂ ਜਿਵੇਂ ਵਿਆਹ ਸ਼ਾਦੀ। ਅੱਛਾ ਅੱਛਾ।
ਹਾਂਜੀ, ਅਜੇ ਚਾਲੂ ਨਹੀਂ।
ਕਮਿਊਨਿਟੀ ਹਾਲ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ, ਜਾਣੀ ਇਹ ਤੋਂ ਇਹਨਾਂ ਨੂੰ ਪਾਣੀ ਮਿਲਣਾ ਚਾਹੀਦਾ ਜਿੰਨਾ ਚਿਰ ਇਹ ਸਪਲਾਈ ਸਾਫ਼ ਨਹੀਂ, ਇਹ ਕਿੱਥੇ ਜਾਣ ਹੁਣ ਪਾਣੀ?
ਇਹ ਕਮੇਟੀ ਘਰ ਦੇ ਅੰਦਰ ਹੈ?
ਹਾਂਜੀ ਹਾਂਜੀ ਹਾਂਜੀ।
ਜੀ ਜੀ।
ਤੇ ਗੁਆਂਢੀ ਕੋਲ ਕਿੰਨੇ ਚਿਰ ਪਾਣੀ ਲਿਆਵਾਂਗੇ?
ਬਿਲਕੁਲ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਪਾਣੀ ਖਰਾਬ ਹੁੰਦੇ ਨੂੰ?
ਇਹ ਮਹੀਨਾ ਕੁ ਹੋ ਗਿਆ ਜੀ।
ਆ ਤੁਸੀਂ ਆਹ ਦੱਸਿਆ ਨੀ ਨਾਲੀ ਦਾ ਵੀ ਬੁਰਾ ਹਾਲ ਹੈ, ਇੱਥੇ ਲੰਘਣਾ ਪ੍ਰੋਬਲਮ?
ਦੱਸਿਆ, ਮੈਂ ਦੱਸਿਆ, ਜਾ ਕੇ ਆਏ ਵੀ ਆਏ ਸੀ, ਮੰਨਦੇ ਨਹੀਂ ਕੋਈ ਵੀ।
ਅੱਛਾ, ਕੋਈ ਨਹੀਂ ਮੰਨਦੇ।
ਕੋਈ ਨਹੀਂ ਮੰਨਦੇ।
ਤੇ ਜਦੋਂ ਵੋਟਾਂ ਲੈਣ ਆਉਂਦੇ ਤੁਸੀਂ ਗੱਲ ਨਹੀਂ ਕਰਦੇ ਕਿ ਤੁਸੀਂ?
ਕਰਦੇ ਆ,
ਕਰਕੇ ਲੈ ਜਾਂਦੇ। ਦੇਖੋ ਨਾਲੀਆਂ ਦਾ ਹਾਲ ਕੀ ਹਾਲ ਆ, ਦੇਖੋ ਤਾਂ ਤੁਸੀਂ। ਅਸੀਂ ਤਾਂ ਲੰਘਣੋਂ ਵੀ ਆਪ ਅਸੀਂ ਇੱਥੇ ਚੱਕ ਕੇ ਮਿੱਟੀ ਆਪ ਸਿੱਟੀ ਸੜਕ ਦੇ ਵਿੱਚ।
ਵੋਟਾਂ ਦੇ ਦਿਓ, ਕੋਈ ਨਹੀਂ ਕਰ ਦਿਆਂਗੇ।
ਜਵਾਕ ਵੀ ਡਿੱਗ ਜਾਂਦੇ ਪਾਣੀ 'ਚ, ਨਾਲੀ 'ਚ, ਜਵਾਕ ਵੀ ਕਿੰਨੇ ਕਿੰਨੇ ਛੋਟੇ।
ਤੇ ਫਿਰ ਅਸੀਂ ਮਿੱਟੀ ਚੱਕ ਕੇ ਆਵੇ ਇੱਥੇ ਬੱਜਰੀ ਪਾਈ ਆਪ ਆਵੇ।
ਪਾਈ ਅਸੀਂ, ਬੰਦਾ ਲਾ ਕੇ ਆਪ ਪਾਈ ਆ ਨਾਲ ਲਾ।
ਹਾਂ, ਨਾਲ ਦਿਹਾੜੀਏ ਲਾ ਕੇ।
ਐਤਕੀ ਵੋਟ ਨਹੀਂ ਦੇਣੀ ਕਿਸੇ ਨੂੰ।
ਕੀ ਹੁਣ ਮੰਗ ਤੁਸੀਂ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਾਡਾ ਸਾਰੀ ਨਾਲੀਆਂ ਬਣਾਉਣ, ਸੜਕ ਬਣਾਉਣ, ਪਾਣੀ ਵਧੀਆ ਆਵੇ।
ਇੱਕ ਪਾਣੀ ਆ ਬਸ, ਪਾਣੀ ਚਾਹੀਦਾ ਚੰਗਾ ਸਾਨੂੰ।
ਪਾਣੀ ਗੰਦਾ ਹੋਵੇ ਤੇ ਜਵਾਕ ਬਿਮਾਰ ਹੋ ਜਾਂਦੇ, ਵੱਡੇ ਵੀ ਬਿਮਾਰ ਹੋ ਜਾਂਦੇ, ਜਵਾਕ ਦਾ ਕੀ।
ਇਹਨਾਂ ਦੀ ਸਰਕਾਰ ਤੋਂ ਇਹੀ ਮੰਗ ਆ। ਇਹਨਾਂ ਨੇ ਇੱਕ ਮੰਗ ਹੋਰ ਦੱਸੀ ਆ ਕਿ ਸਾਹਮਣੇ ਕਮਿਊਨਿਟੀ ਸੈਂਟਰ ਆ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਉਹ ਤਸਵੀਰ ਦਿਖਾਵੇ ਕਮਿਊਨਿਟੀ ਸੈਂਟਰ ਦੀ। ਉਹ ਕਹਿੰਦੇ ਉੱਥੇ ਜਿਹੜੀ ਮੋਟਰ ਲੱਗੀ ਆ, ਇਹ ਆਪਣੇ ਕਮੇਟੀ ਘਰ ਦੇ ਅੰਡਰ ਆਉਂਦਾ, ਨਗਰ ਕੌਂਸਲ ਦੇ ਅੰਡਰ ਆਉਂਦਾ, ਵੀ ਇਹ ਜਿਹੜੀਆਂ ਇੱਥੋਂ ਪਾਣੀ ਦਿੱਤਾ ਜਾਵੇ ਇਹਨਾਂ ਨੂੰ ਜਿੰਨਾ ਚਿਰ ਇਹ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਤੇ ਛੇਤੀ ਤੋਂ ਛੇਤੀ ਜਿਹੜਾ ਮਸਲਾ ਹੱਲ ਕੀਤਾ ਜਾਵੇ ਤਾਂ ਕਿ ਸਾਨੂੰ ਦੁਬਾਰਾ ਇੱਥੇ ਖਬਰ ਨਸ਼ਰ ਕਰਨ ਦੀ ਨੌਬਤ ਨਾ ਆਵੇ। ਕੈਮਰਾਮੈਨ ਸ਼ੈਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Jagat Sewak Web TV, Mandira road, Bagha Purana.